ਹਾਂਜੀ, ਲਓ ਜੀ, ਫੁੱਲ ਧਮਾਕਾ ਵੀਡੀਓ ਹੈ ਜਿਹੜੀ ਤੁਹਾਡੇ ਲਈ ਅਸੀਂ ਅੱਜ ਲੈ ਕੇ ਆਏ ਆਂਗੇ। ਦੇਖੋ ਜੀ, ਇਹ ਸੂਟ ਸੀ ਸਾਡੇ ਕੋਲੇ ਪਏ ਨੇ ਪਿਛਲੇ ਸੀਜ਼ਨ ਦੇ, ਆਪਾਂ ਝੂਠ ਨਹੀਂ ਕਹਿੰਦੇ ਜਮਾਂ ਵੀ। ਬਸ ਤੁਸੀਂ ਐਂ ਸਮਝ ਲਓ ਵੀ ਇਹੋ ਜਿਹੇ ਪ੍ਰਾਈਸ ਤੇ ਦੇ ਦੇਣੇ ਆ, ਤੁਸੀਂ ਹੈਰਾਨ ਹੋ ਜਾਓਗੇ। ਦੇਖੋ, ਇਹਨਾਂ ਦੇ ਵਿੱਚ ਮਾੜੇ ਮੋਟੇ ਡਿਫੈਕਟ ਵੀ ਹੋਣਗੇ, ਕਿਸੇ 'ਚ ਦੁਪੱਟਾ ਨਹੀਂ ਹੋਣਾ, ਕਿਸੇ 'ਚ ਬਾਟਮ ਨਹੀਂ ਹੋਣੀ, ਤੁਸੀਂ ਉਹ ਅਰੇਂਜ ਖੁਦ ਕਰਨੀ ਹੋਵੇਗੀ। ਜੇਕਰ ਸਾਡੀ ਵੀਡੀਓ ਚੰਗੀ ਲੱਗੀ, ਸਾਡੇ ਰੇਟ ਚੰਗੇ ਲੱਗਣ, ਤਾਂ ਤੁਸੀਂ ਆਰਡਰ ਆ ਜਿਹੜੇ ਜ਼ਰੂਰ ਕਰਿਓ ਜੀ। ਇਹਨਾਂ ਦੇ ਵਿੱਚ ਥੋੜੇ ਬਹੁਤੇ ਡਿਫੈਕਟ ਤਾਂ ਹੋਣਗੇ ਹੀ ਹੋਣਗੇ, ਕਿਉਂਕਿ ਜਿਹੜੀਆਂ ਮੇਰੀਆਂ ਭੈਣਾਂ ਸਟਿਚਿੰਗ ਕਰ ਲੈਂਦੀਆਂ ਨੇ, ਉਹ ਆਪਣੇ ਆਪ ਇਹਨਾਂ ਦੇ ਕੁਛ ਨਾ ਕੁਛ ਉਹਨਾਂ ਨੇ ਕਰ ਹੀ ਲੈਣਾਗਾ।
ਜਿਵੇਂ ਕਿ ਰਾਜ ਕੌਰ, ਰਾਜ ਰਾਜ ਕੌਰ।
ਲਓ ਜੀ,
ਉਹਨੂੰ ਚਾਹੀਦੇ।
ਇਹ ਬਾਜ਼ੂ ਆ ਗਏ ਨੇ ਜੀ ਫੁੱਲ, ਮਤਲਬ ਕਿ ਇੱਥੇ ਮੋਢੇ ਤੱਕ ਇਹ ਫੁੱਲ ਆਉਣਾਗਾ। ਇਹ ਫਰੰਟ ਆ ਗਿਆ ਜੀ, ਠੀਕ ਹੈ। ਇਹ ਆ ਗਿਆ ਗਲੇ ਦਾ ਵਰਕ, ਨੈਚੁਰਲ ਕਰੇਪ ਤੇ ਇਹ ਜਿਹੜਾ ਸੂਟ ਰਹੂਗਾ ਜੀ, ਨਾਲ ਪਿਓਰ ਔਰਗੰਜੇ ਦਾ ਦੁਪੱਟਾ ਹੈਗਾ।
ਮਾਰ ਕੇ ਲਟਾਊ ਥੱਪੜ।
ਕੱਲਾ ਕੱਲਾ ਸੂਟ ਦੇਖ ਲਿਓ ਜੀ, ਮਾੜਾ ਮੋਟਾ ਡਿਫੈਕਟ ਹੋ ਸਕਦਾ, ਵੈਸੇ ਸਾਰਿਆਂ 'ਚ ਤਾਂ ਨਹੀਂ ਹੋਣਾ। ਰੇਟ ਕੁਛ ਵੀ ਨਹੀਂ ਜੀ, ਨੈਚੁਰਲ ਪਿਓਰ ਤੇ ਇਹ ਸੂਟ ਹੈ ਜੀ। ਰੇਟ ਸਿਰਫ ਤੇ ਸਿਰਫ 1100 ਰੁਪਈਆ ਵਿਦ ਸ਼ਿਪਿੰਗ, ਕੋਈ ਸ਼ਿਪਿੰਗ ਨਹੀਂ। 1100 ਰੁਪਏ ਦਾ ਸੂਟ ਤੁਹਾਡੇ ਘਰ ਤੁਹਾਨੂੰ ਮਿਲ ਜਾਵੇਗਾ। ਅਗਲਾ ਸੂਟ ਦੇਖਿਓ ਜੀ, ਸੂਟ ਦੇਖੀ ਚੱਲਿਓ ਐਂਡ ਤੱਕ, ਐਂਡ ਤੱਕ ਸੂਟ ਜਿਹੜੇ ਤੁਸੀਂ ਆ ਚੈੱਕ ਕਰਨੇ ਆ।
ਇਹ ਮੜਾ ਤੇ ਥੋੜਾ ਵੀ ਉਹਨੂੰ ਔਨ ਕਰੀ, ਮੈਂ ਕਹਿੰਦਾ ਤੁਹਾਨੂੰ ਪਾ ਦੇ ਤਾਂ ਉੱਪਰ ਵੀ ਲਾ ਲਾਂਗੇ ਆਪਾਂ।
ਲਓ ਜੀ, ਬਹੁਤ ਸੋਹਣਾ ਪਿਓਰ ਸਿਲਕ ਤੇ ਹੈ ਜੀ, ਇਹ 'ਚ ਕੋਈ ਡਿਫੈਕਟ ਨਹੀਂ ਹੈਗਾ, ਕੁਛ ਨਹੀਂ ਹੈਗਾ। ਚਨੂਨ ਦਾ ਨਾਲ ਦੁਪੱਟਾ ਰਹੂਗਾ ਜੀ। ਜੇਕਰ ਸੂਟ ਖਰੀਦਣੇ ਹੋਣ ਤਾਂ ਬੁਕਿੰਗ ਹੈਗੀ ਆ ਜਿਹੜੀ ਸ਼ੁਰੂ ਆ ਜੀ। WhatsApp number ਹੈਗਾ ਆਪਣਾ 9814178274। ਰੇਟ ਸਾਰੇ ਸੂਟਾਂ ਦਾ ਸੇਮ ਆ ਜੀ, ਰੇਟ ਵਾਲੀ ਅੱਜ ਟੈਨਸ਼ਨ ਤੁਹਾਡੀ ਚੱਕੀ ਗਈ। ਸਾਰੇ ਸੂਟਾਂ ਦਾ ਰੇਟ ਸੇਮ ਰਹੂਗਾ ਜੀ, 100 ਰੁਪਿਆ ਵੀ ਲੈਸ ਨਹੀਂ ਹੋਊਗਾ। 1100 ਦਾ 1100 ਆਪਾਂ ਲਵਾਂਗੇ ਜੀ। ਤੁਹਾਡੇ ਘਰ ਸੂਟ ਆ ਜਾਊਗਾ। ਆਨਲਾਈਨ ਬੁਕਿੰਗ ਤੇ ਤੁਸੀਂ ਸਾਨੂੰ ਮੈਸੇਜ ਕਰਨਾ ਵੀ ਆਹ ਸੂਟ ਸਾਨੂੰ ਚਾਹੀਦਾ ਸੀ, ਤੁਹਾਨੂੰ ਸਕੈਨਰ ਪਾਵਾਂਗੇ, ਤੁਸੀਂ ਆਪਣਾ ਐਡਰੈਸ ਕਰਨਾ ਤੇ ਪੇਮੈਂਟ ਦੇਣੀ ਹੈ ਜੀ। ਲਓ ਜੀ, ਸੂਟ ਚੱਕੋ ਫਿਰ 1100 ਦੇ ਵਿੱਚ। ਕੱਲਾ ਕੱਲਾ ਸੂਟ ਜਿਹੜਾ ਚੈੱਕ ਕਰਦੇ ਜਾਇਓ, ਸਕਰੀਨਸ਼ਾਟ ਨਾਲ ਹੁੰਦੇ ਮਾਰਦੇ ਜਾਇਓ, ਕਿਉਂਕਿ ਫਿਰ ਜੇ ਲੇਟ ਹੋ ਗਏ ਫੇਰ ਨਹੀਂ ਸਾਨੂੰ ਕਿਹੋ ਵੀ ਆਹ ਸੂਟ ਅਸੀਂ ਲੈਣਾ ਸੀਗਾ।
ਹੈਲੋ।
ਲਓ ਜੀ,
ਫੋਨ ਮੇਰਾ
ਹਾਂ ਸਰ, ਮੇਰੇ ਕੋਲ
ਨੈਕ ਦਾ ਵਰਕ ਆ ਗਿਆ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹੈਂਡ ਦਾ ਕੰਮ ਹੋਇਆ ਹੋਇਆ।
ਫੋਨ ਚਾਰਜ ਲਾ ਲਾ ਫੋਨ।
ਇਹ ਘੇਰਾ ਆ ਗਿਆ ਆਪਣਾ, ਚੈੱਕ ਕਰੋ, ਪੂਰੀ ਸੋਹਣੀ ਵੀਡੀਓ ਦਿੰਦੀ ਆ। ਲਾਈਟ ਤਾਂ ਨਹੀਂ ਲਾਉਣ ਵਾਲੀ ਕੋਈ?
ਨਾ ਜੀ।
ਇਹ ਆ ਗਈਆਂ ਨੇ ਬਾਹਾਂ ਜੀ, ਬਹੁਤ ਸੋਹਣੀਆਂ ਬਾਹਾਂ ਨੇ ਤੇ ਨਾਲ ਪਲੱਸ ਮੂਹਰੀਆਂ ਤੇ ਵੀ ਕੰਮ ਆ ਜੀ, ਨਾਲ ਚਨੂਨ ਦਾ ਦੁਪੱਟਾ ਗਾ ਜੀ। ਸਕਰੀਨਸ਼ਾਟ ਮਾਰਨਾ ਨਾ ਭੁੱਲਿਓ, 1100 ਰੁਪਿਆ ਰੇਟ। ਲਓ ਜੀ, ਜਾਮਣੀ ਕਲਰ ਆ ਗਿਆ ਜੀ, ਜਿਹੜੀਆਂ ਭੈਣਾਂ ਦਾ ਜਾਮਣੀ ਕਲਰ ਫੇਵਰੇਟ ਹੈ। ਲਓ ਜੀ, ਹੈਂਡ ਦਾ ਕੰਮ ਹੈ ਜੀ, ਸੂਟ ਤੁਸੀਂ ਖੁਦ ਰੈਡੀ ਕਰਨੇ ਨੇ।
ਨਾਲ ਬਾਜ਼ੂ ਤੇ ਜਿਹੜਾ ਕੰਮ ਹੋਇਆ ਹੋਇਆ। ਰਿੰਪੀ, ਉਹਦੇ ਨਾਲ ਜਾਈ ਮਾੜਾ ਜਿਹਾ ਉੱਥੇ ਬੈਠ ਤਾਂ ਆਪ ਹੀ ਜਾਊਗੀ। ਨਾਲ ਚਨੂਨ ਦਾ ਦੁਪੱਟਾ, ਜਾਮਣੀ ਸੂਟ। ਜਾਈ ਭੈਣੇ ਰਿੰਪੀ। ਲਓ ਜੀ, ਜਾਮਣੀ ਸੂਟ ਆ, ਰੇਟ ਉਹੀ 1100। ਲਓ ਜੀ, ਨੈਕਸਟ ਸੂਟ ਦੇਖੋ। ਲਓ ਜੀ, ਜੇ ਅੱਜ ਵੀ ਨਾ ਭੈਣਾਂ ਖੁਸ਼ ਹੋਈਆਂ ਫੇਰ ਨਹੀਂ ਜੀ। ਅੱਜ ਤਾਂ ਜਬਰੇ ਦੀ ਹੱਟੀ ਤੇ ਕੱਢਤੀ ਧੂੜ ਅਸੀਂ ਨੇ। ਲਓ ਜੀ, ਕਿਉਂਕਿ ਮੈਂ ਸ਼ਾਪ ਦੀ ਥੋੜੀ ਜਿਹੀ ਫਿਟਿੰਗ ਕਰਾਉਣਾ ਚਾਹੁੰਦੀ ਆ, ਇਸ ਕਰਕੇ ਮੈਂ ਮਾਲ ਹੈਗਾ ਕੱਢਣਾ ਜੀ। ਤੁਸੀਂ ਚੈੱਕ ਕਰੀ ਚੱਲੋ ਕੇਰਾਂ। ਡੇਲੀ ਦੀਆਂ ਵੀਡੀਓ ਅਪਲੋਡ ਹੋਣਗੀਆਂ, ਡੇਲੀ ਚੈੱਕ ਕਰਨੀਆਂ ਨੇ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਚਨੌਣ ਦਾ ਦੁਪੱਟਾ ਚੈੱਕ ਕਰੋ। ਇਹ ਸੂਟ ਦੇ ਨਾਲ ਮਿਲ ਜੂਗਾ ਜੀ ਤੁਹਾਨੂੰ ਘੱਗਰਾ, ਬਹੁਤ ਸੋਹਣਾ ਘੱਗਰਾ ਮਿਲ ਜੂਗਾ ਜੀ। 1000 ਰੁਪਏ ਦੇ ਵਿੱਚ ਤਾਂ ਘੱਗਰਾ ਵੀ ਰੈਡੀ ਨਹੀਂ ਹੁੰਦਾ ਜੀ। ਸਟਿਚ ਘੱਗਰਾ ਜੀ, ਕਮੀਜ਼ ਤੁਸੀਂ ਸਿਲਾਈ ਕਰਨਾ, 1100 ਰੁਪਿਆ ਰੇਟ। ਲਓ ਜੀ, ਸਾਰੇ ਸੂਟ ਹੀ ਲੈ ਜਾਓ ਭੈਣੋ ਮੇਰੀ। ਉਹ ਆਹ ਸੂਟ ਨਹੀਂ ਸੀ ਹੈਗਾ ਰਾਜੇ ਇਹਦੇ ਵਿੱਚ, ਚਲੋ ਕੋਈ ਨਹੀਂ, ਬਾਈ ਮਿਸਟੇਕ ਹੋ ਜਾਂਦਾ। ਲਓ ਜੀ, ਸੂਟ ਆ ਜੀ ਵਿਆਹ ਵਰੀ ਵਾਲਾ। ਲਓ ਜੀ, ਵਿਆਹ ਵਰੀ ਵਾਲਾ ਸੂਟ ਹੈ, ਚੈੱਕ ਕਰਦੇ ਜਾਇਓ। ਸੂਟ ਗੁਲਾਬੀ ਗੁਲਾਬੀ ਰੰਗ ਹੈ ਜੀ, ਨਾਲ ਹੈਗਾ ਫੁੱਲ ਪਿਓਰ ਦਾ ਦੁਪੱਟਾ। ਲਓ ਜੀ, ਇਹਨੂੰ ਹੁਣ ਆਪਾਂ ਫਟਾਫਟ ਕਾਹਲੀ ਚ ਖੋਲ ਕੇ ਨਹੀਂ ਦਿਖਾਉਂਦੇ, ਕਿਉਂਕਿ ਗੂੰਦ ਵਗੈਰਾ ਲੱਗੀ ਹੁੰਦੀ ਆ, ਫਟ ਜਾਂਦਾ ਜੀ। ਪਿਓਰ ਦਾ ਦੁਪੱਟਾ ਹੈਗਾ, ਬਹੁਤ ਸੋਹਣਾ ਸੂਟ ਆ, ਸਿਰਫ 1100। ਜਬਰੇ ਦੀ ਹੱਟੀ, ਜਬਰੇ ਦੀ ਹੱਟੀ ਕਰ ਦਿਓ ਜੀ, ਫਿਰ ਸ਼ੇਅਰ ਕਰ ਦਿਓ ਫੁੱਲ ਵੀਡੀਓ ਨੂੰ। ਸੇਮ ਸੂਟ ਇਹਦੇ ਵਿੱਚ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਜੀ, ਉਹੀ ਸੇਮ ਸੂਟ ਆ ਜੀ, ਦੋ ਸੇਮ ਸੂਟ ਸੀ ਆਪਣੇ ਕੋਲੇ। ਲਓ ਜੀ, ਇਹ ਵਾਲਾ ਸੂਟ ਵੀ ਬਹੁਤ ਜ਼ਿਆਦਾ ਸੋਹਣਾ। ਇੱਕ ਮਿੰਟ ਜੀ, ਇਹਨਾਂ ਦੀ ਐਡਜਸਟਮੈਂਟ ਕਰੀਏ। ਲਓ ਜੀ, ਨੈਚੁਰਲ ਪਿਓਰ ਦੇ ਉੱਪਰ ਜਿਹੜਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਨੈਕ ਬਣਿਆ ਜੀ, ਬਹੁਤ ਜ਼ਿਆਦਾ ਸੋਹਣਾ ਘੇਰਾ ਬਣਿਆ ਹੈਗਾ। ਤੇ ਇਸ ਦਾ ਦੁਪੱਟਾ ਤੁਸੀਂ ਚੈੱਕ ਕਰੋ, ਪੀਚ ਕਲਰ ਦਾ ਦੁਪੱਟਾ ਹੈਗਾ ਇਹਦੇ ਨਾਲ। ਲਓ ਜੀ, ਉੱਡ ਗਿਆ ਸੀ ਸੂਟ ਤਾਂ।
ਤਰਸ ਜਾਂਦਾ।
ਜੇ ਰੈਂਪੀ ਹੁੰਦੀ ਕੁਛ ਹੋਰ ਸੁਣਾ ਦਿੰਦੀ। ਲਓ ਜੀ, ਇਹ ਹੈਗਾ ਚਨੌਨ ਦਾ ਦੁਪੱਟਾ। ਥੋੜਾ ਮੇਰਾ ਕਾਊਂਟਰ ਛੋਟਾ ਹੈ, ਮੈਂ ਵੱਡਾ ਬਣਵਾਉਣਾ ਗਾ, ਇਸ ਕਰਕੇ ਦੇਖੀ ਚੱਲਿਓ ਜੀ ਫਿਰ।
ਲਓ ਜੀ, ਜੇ ਕਿਸੇ ਨੇ ਬਰੀ 'ਚ ਸੂਟ ਲਾਉਣਾ ਹੋਵੇ, ਪਿਓਰ ਕਰੇਪ ਦੇ ਉੱਤੇ ਜਿਹੜਾ ਸੂਟ ਹੈ ਜੀ, ਜਾਲ ਵਾਲਾ ਦੁਪੱਟਾ। ਲਓ ਜੀ, ਬਹੁਤ ਘੈਂਟ ਚੀਜ਼ ਬਣਨੀ ਹੈ ਜੀ, ਜਾਲ ਵਾਲਾ ਦੁਪੱਟਾ, ਰੇਟ ਉਹੀ 1100। ਦੇਣ ਲੈਣ ਲੈਣਾ ਹੋਵੇ ਕਿਸੇ ਨੇ, ਕੁੜੀਆਂ ਕੱਤਰੀਆਂ ਨੂੰ ਦਾਨ ਕਰਨੇ ਹੋਣ ਸੋਹਣੇ ਸੋਹਣੇ ਸੂਟ, ਰੇਟ ਵੀ ਕੁਛ ਨਹੀਂ ਜੀ। ਹੁਣ ਤੁਸੀਂ ਬੱਲੇ ਬੱਲੇ ਕਰਾ ਦਿਓ ਕਰਾਂ, ਵੀਡੀਓ ਨੂੰ ਫੁੱਲ ਸ਼ੇਅਰ ਕਰ ਦਿਓ। ਸਾਰਾ ਸਟਾਕ ਆ ਜਿਹੜਾ ਇੱਕ ਦਿਨ ਦੇ ਵਿੱਚ ਹੀ ਖਤਮ ਹੋਣਾ ਚਾਹੀਦਾ, ਇੱਕ ਦਿਨ ਕੀ ਘੰਟੇ 'ਚ ਹੀ ਖਤਮ ਹੋਣਾ ਚਾਹੀਦਾ। ਲਓ ਜੀ, ਬਹੁਤ ਸੋਹਣਾ ਨੈਕ ਆ ਜੀ, ਬਹੁਤ ਸੋਹਣੇ ਬਾਜੂ ਬਣੇ ਹੋਏ ਨੇ। ਇਹ ਮੋਢੇ ਤੇ ਆ ਜਾਊਗਾ, ਇਹ ਨੀਚੇ ਆ ਜਾਊਗਾ ਜੀ ਇੱਥੇ। ਬਹੁਤ ਸੋਹਣਾ ਇਹਨੇ ਬਣਨਾ ਸੂਟ ਨੇ। ਦੁਬਾਰੇ ਦੇਖ ਲਓ ਜੀ ਡਿਜ਼ਾਈਨ। ਇਹ 5-7 ਹਜ਼ਾਰ ਦਾ ਸੂਟ ਵੀ ਬਣਦਾ ਜੀ, 2-3 ਹਜ਼ਾਰ ਦਾ ਹੀ ਬਣਦਾ, ਪਰ ਹੁਣ ਬਣੂਗਾ 1100 ਰੁਪਏ ਦੇ ਵਿੱਚ। ਇਹ ਇਹਦੇ ਨਾਲ ਰਹੂਗਾ ਦੁਪੱਟਾ।
ਹਾਂਜੀ।
ਲਓ ਜੀ, ਸੂਟ ਚੈੱਕ ਕਰੋ, ਚੈੱਕ ਕਰੋ ਸੋਹਣਾ ਜਿਹਾ ਸੂਟ। ਇਹ ਸੂਟ ਭੈਣੋ ਉਹ ਆਰਡਰ ਕਰਿਓ ਜੀ ਜਿਨ੍ਹਾਂ ਦੀ ਹਾਈਟ ਘੱਟ ਹੈ। ਇਹ ਵਾਲਾ ਸੂਟ ਕਿਉਂਕਿ 4 ਮੀਟਰ ਤੇ ਬਣਿਆ ਹੋਇਆ, ਹੈਂਡ ਦਾ ਕੰਮ ਆ ਜੀ ਪ੍ਰੋਪਰ। ਜਿਨ੍ਹਾਂ ਦੀ ਹਾਈਟ ਛੋਟੀ ਆ, ਪਲੀਜ਼ ਉਹ ਇਸ ਸੂਟ ਆ ਜਿਹੜਾ ਆਰਡਰ ਕਰਨ। ਇਹ ਦੁਪੱਟਾ ਇਹਦੇ ਨਾਲ ਮੈਨੂੰ ਲੱਗਦਾ ਚੇਂਜ ਹੋਇਆ ਲੱਗਦਾ। ਚਲੋ ਆਪਾਂ ਦੁਪੱਟਾ ਚੈੱਕ ਕਰ ਲਾਂਗੇ ਇਹਦੇ ਨਾਲ ਕਿਹੜਾ ਦੁਪੱਟਾ ਸੀਗਾ, ਨਹੀਂ ਫਿਰ ਬਿਨਾਂ ਦੁਪੱਟੇ ਤੋਂ ਮਿਲੂਗਾ ਜੀ, ਕਿਉਂਕਿ ਇਹ ਦੁਪੱਟਾ ਨਹੀਂ ਹੈਗਾ। ਕਈ ਵਾਰ ਕੁੜੀਆਂ ਤੋਂ ਉਲਟੇ ਫੁਲਟੇ ਦੁਪੱਟੇ ਪੈ ਜਾਂਦੇ ਆ, ਉਹ ਕੋਈ ਗੱਲ ਨਹੀਂ। ਪੂਰਾ ਹੈਂਡ ਵਰਕ ਹੀ ਤੁਸੀਂ ਜੇ ਕਰਵਾਓਗੇ ਇੰਨਾ 1100 ਚ ਨਹੀਂ ਮਿਲੂਗਾ। ਆਪਾਂ ਸਾਰਾ ਸੂਟ ਤੁਹਾਨੂੰ 1100 ਚ ਦੇ ਦੇਣਾ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ, ਯੈਲੋ ਕਲਰ ਤੇ ਗਲੇ ਤੇ ਹੈਂਡ ਦਾ ਕੰਮ, ਬਾਹਾਂ ਤੇ ਹੈਂਡ ਦਾ ਕੰਮ, ਘੇਰੇ ਤੇ ਹੈਂਡ ਦਾ ਕੰਮ। ਲਓ ਜੀ, ਇਹ ਰਹਿਣ ਵਾਲੀ ਆ ਵਰਕ ਵਾਲੀ ਬਾਟਮ, ਇਹ ਰਹਿਣ ਵਾਲਾ ਵਰਕ ਵਾਲਾ ਦੁਪੱਟਾ। ਦੇਖੋ ਜੀ, ਦੇਣ ਲੈਣ ਬਿਨਾਂ ਤਾਂ ਕਿਸੇ ਨੂੰ ਨਹੀਂ ਸਰਦਾ। ਅੱਗੇ ਸਰਦੀਆਂ 'ਚ ਵਿਆਹ ਹੀ ਵਿਆਹ ਨੇ, ਕਿਸੇ ਨੇ ਦੇਣ ਲੈਣ ਲੈਣਾ ਹੋਵੇ ਸੂਟ ਆਏ ਕੱਲ੍ਹ ਨੂੰ ਲਿਜਾ ਕੇ ਆਪਣੇ ਕੋਲੋਂ ਰੱਖ ਸਕਦੇ ਆ। ਬਸ ਇੱਕ ਰਿਕੁਐਸਟ ਆ ਮੇਰੀ ਭੈਣੋ, ਉਧਾਰ ਵਾਲੀ ਭੈਣ ਕੋਈ ਨਾ ਆਇਓ ਪਲੀਜ਼। ਇਹ ਸੂਟਾਂ ਦਾ ਮੈਂ ਉਧਾਰ ਆ ਜਿਹੜਾ 1 ਮਿੰਟ ਦਾ ਵੀ ਨਹੀਂ ਕਰਨਾ ਹੈਗਾ। ਲਓ ਜੀ, ਔਰਗੰਜੇ ਤੇ ਆ ਗਿਆ ਸੂਟ, ਨੈਕ ਦਾ ਵਰਕ ਹੈ, ਘੇਰੇ ਦਾ ਵਰਕ ਹੈ, ਬਾਜ਼ੂ ਦਾ ਵਰਕ ਹੈ ਜੀ, ਬਹੁਤ ਸੋਹਣਾ ਵਰਕ ਹੈ ਜੀ। ਤੇ ਨਾਲ ਪਿਓਰ ਦੀ ਬਾਟਮ ਹੈ, ਔਰਗੰਜੇ ਦਾ ਦੁਪੱਟਾ 1100। ਤੁਸੀਂ ਚੱਕੋ ਜੀ 1100 ਚ ਸੂਟ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਲੈ ਸਕਦੇ ਹੋ ਜੀ।
ਬੜੇ ਸਸਤੇ ਕੱਢੀ ਜਾਂਦੀ।
ਉਹ ਮੈਂ ਕਿਹਾ ਫਿਟਿੰਗ ਕਰਾ ਲਾਂਗੇ ਯਾਰ, ਮੈਂ ਫਿਰ ਨਿਬੇੜ ਦਈਏ ਥੋੜ੍ਹਾ ਜਿਹਾ ਮਾਲ, ਕੁਛ ਨਹੀਂ ਹੁੰਦਾ।
ਆਪ ਹੀ ਕਰ ਦੂ ਬਾਬਾ ਮਿਹਰ, 13 13 ਤੋਲ ਦੂ ਆਪ ਹੀ ਬਾਬਾ ਨਾਨਕ, ਦੇਖੀ ਚੱਲੀ ਕਰਾਂ। ਦੇਖੋ ਜੀ, ਬਹੁਤ ਸੋਹਣਾ ਹੈਂਡ ਦਾ ਕੰਮ ਹੈ। ਸਾਰੇ ਸੂਟ 3000, 4000, 2500, 2000 ਤੋਂ ਘੱਟ ਤਾਂ ਕੋਈ ਵੀ ਸੂਟ ਸੇਲ ਨਹੀਂ ਹੋਇਆ ਵਾ ਇਹਨਾਂ ਨਾਲ ਦਾ ਜੀ। ਮੈਂ ਤਾਂ ਸਿਰਫ ਇੱਕ ਫਿਟਿੰਗ ਕਰਾਉਣੀ ਹੈ ਜੀ, ਕਿਉਂਕਿ ਨਹੀਂ ਫਿਰ ਮਾਲ ਕਿੱਥੇ ਰੱਖੂੰਗੀ, ਜਗ੍ਹਾ ਨਹੀਂ ਹੈਗੀ, ਫਿਰ ਇਹਨੇ ਖਰਾਬ ਹੀ ਹੋ ਜਾਣਾ। ਚਲੋ ਸੋਚਾ ਤੁਹਾਡਾ ਵੀ ਡੰਗ ਸਰ ਜੂ, ਮੇਰਾ ਵੀ ਹੱਲ ਹੋ ਜੂਗਾ। ਲਓ ਜੀ, 1100 ਰੁਪਏ ਦੇ ਵਿੱਚ ਸੂਟ ਖਰੀਦੋ। ਲਓ ਜੀ, ਪੂਰਾ ਹੈਵੀ ਜਾਲ ਬਣਿਆ ਹੋਇਆ, ਚੈੱਕ ਕਰੋ ਜੀ। ਪੂਰਾ ਹੈਵੀ ਜਾਲ ਚਨੂਨ ਤੇ ਹੈ ਜੀ, ਨਾਲ ਦੁਪੱਟਾ ਚਨੂਨ ਤੇ ਹੈ। ਇਹ ਉਹਨਾਂ ਲਈ ਵੀ ਫਾਇਦਾ ਜੀ ਜਿਨ੍ਹਾਂ ਨੇ ਇੱਕ ਇੱਕ ਵਾਰ ਹੀ ਪਾਉਣਾ ਹੁੰਦਾ ਸੂਟ, ਵੀ ਦੂਜੀ ਵਾਰ ਅਸੀਂ ਇਹ ਸੂਟ ਨਹੀਂ ਪਾਉਣਾ ਹੈਗਾ, ਉਹਨਾਂ ਦੇ ਲਈ ਵੀ ਵੱਡਾ ਆਫਰ ਹੈ।
ਮੰਮਾ।
ਚੈੱਕ ਕਰੋ ਸੂਟ ਅਗਲਾ, ਜਾਮਣੀ ਕਲਰ ਦਾ ਸੂਟ ਆ ਜੀ, ਪਿਓਰ ਸਿਲਕ ਤੇ ਬਣਿਆ ਹੋਇਆ।
ਆ ਸੀ ਮੇਰੀ ਲਿਸਟ ਆ, ਹੁਣ ਉੱਪਰ ਲੈ ਕੇ ਜਾਊਂਗੀ।
ਲਓ ਜੀ, ਇਹ ਇਹਦੇ ਨਾਲ ਦੁਪੱਟਾ, ਦੁਪੱਟੇ ਦਾ ਸ਼ੇਡ ਦਾ ਥੋੜਾ ਜਿਹਾ ਫਰਕ ਹੈ। ਚਲੋ ਰਾਤ ਰੂਤ ਨੂੰ ਜਦੋਂ ਪਾਉਣੇ ਆ ਜਾਗੋ ਜੁਗੋ ਤੇ ਤਾਂ ਕੁਛ ਨਹੀਂ ਪਤਾ ਲੱਗਦਾ ਜੀ। 1100 ਰੁਪਈਆ ਆਪਣੇ ਕੁਛ ਨਹੀਂ ਚੁੱਭਦਾ ਹੈਗਾ।
ਓਏ, ਮੈਂ ਤਾਂ ਹੋ ਰਿਹਾ ਹਨਾ ਇੱਥੇ ਤਾਂ ਹਨਾ ਤੋੜੀ ਦਿੱਤਾ।
ਲਓ ਜੀ, ਬਲੈਕ ਸੂਟ ਆ ਗਿਆ ਜੀ, ਜਿਨ੍ਹਾਂ ਦਾ ਬਲੈਕ ਫੇਵਰੇਟ ਆ। ਦੇਖੀ ਚਲੋ ਕਰਾਂ, ਬਲੈਕ ਸੂਟ, ਨੈਕ ਦਾ ਵਰਕ, ਬਾਜ਼ੂ ਤੇ ਫੁੱਲ ਹੈਂਡ ਦਾ ਕੰਮ ਆ ਜੀ, ਤੇ ਨਾਲ ਹੈਗਾ ਮੂਹਰੀਆਂ ਤੇ। ਤੁਸੀਂ ਚੈੱਕ ਕਰ ਸਕਦੇ ਹੋ, ਕੱਪੜਾ ਨੈਚੁਰਲ ਕਰੇਪ ਦਾ, ਗਾਰੰਟੀ 1 ਰੁਪਈਏ ਦੀ ਨਹੀਂ ਹੋਵੇਗੀ। ਮੈਂ ਟੁੱਟੇ ਰੁਪਈਏ ਦੀ ਗਾਰੰਟੀ ਨਹੀਂ ਦਿੰਦੀ ਭੈਣੋ ਇਹਨਾਂ ਸੂਟਾਂ ਦੀ, ਕਿਉਂਕਿ ਇਹ ਪਾਰਟੀ ਵੇਅਰ ਸੂਟ ਹੁੰਦੇ ਆ। ਮੈਂ ਪਹਿਲਾਂ ਵੀ ਕਹਿੰਦੀ ਰਹਿੰਦੀ ਹਾਂ, ਕੋਈ ਬਰਬਰੀ ਦਾ ਆ ਗਿਆ, ਕੋਈ ਕਿਵੇਂ ਕੋਈ ਕਿਵੇਂ, ਤੇ ਉਹਨਾਂ ਦੀ ਗਾਰੰਟੀ ਆ ਜਿਹੜੀ ਨਹੀਂ ਆਉਂਦੀ। ਆਪਾਂ ਤਾਂ ਰੇਟ ਵੀ ਉਹ ਦੇ ਰਹੇ ਆਂਗੇ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ। 1100 ਰੁਪਈਆ। ਲਓ ਜੀ, ਸੂਟ ਚੈੱਕ ਕਰੋ, ਪਿਓਰ ਸਿਲਕ ਤੇ ਆ ਜੀ, ਵਰਕ ਹੋਇਆ ਵਿਆ ਫੁੱਲ, ਨਾਲ ਚਨੌਨ ਦਾ ਦੁਪੱਟਾ,
ਆ ਵੀ ਬਹੁਤ ਸੋਹਣਾ ਹੈ। ਇਹ ਤਾਂ ਲੈ ਲਓ, ਲੈ ਲਿਆ।
ਫਰੋਜ਼ੀ ਕੰਟਰਾਸਟ।
ਆ ਦੇਖੋ ਮੇਰੀ ਘਰ ਦਾ ਲਿਫਟ ਦਾ।
Okay baby.
ਮੇਰੀ ਲਿਫਟ।
ਲਓ ਜੀ, ਮਹਿਰੂਨ ਕਲਰ ਹੈ, ਪੂਰਾ ਹੈਂਡ ਦਾ ਕੰਮ ਹੈ।
ਇਹ 'ਚ ਪਹਿਲਾਂ ਗ੍ਰੀਨ ਸੀਗਾ।
ਹਾਂ, ਇਹਦੇ ਵਿੱਚ ਸੇਮ ਸੂਟ ਆਪਾਂ ਤੁਹਾਨੂੰ ਦਿਖਾਇਆ ਗ੍ਰੀਨ। ਲਓ ਜੀ, ਦੁਪੱਟੇ ਵੀ ਵੱਡੇ ਵੱਡੇ ਆ ਜੀ।
ਮੰਮੀ ਦੇਖੀ।
ਲਓ ਜੀ।
ਕਿਵੇਂ ਕੀ ਬਰੋਲਾ ਬੰਨਿਆ ਸੂਟਾਂ ਦਾ।
ਵੀਰੇ, ਮੈਂ ਵਿੱਚ ਦੁਪੱਟੇ ਪਾਏ ਨੇਗੇ, ਫਿਰ ਮੁੜ ਕੇ ਤੁਸੀਂ ਰਲਾ ਲਓਗੀਆਂ।
ਮੈਂ ਤੇ ਦੁਪੱਟੇ ਵੀ
ਲਓ, ਆਹ ਸੂਟ ਮੈਂ ਬਹੁਤ ਮਹਿੰਗਾ ਖਰੀਦਿਆ ਸੀਗਾ ਜੀ। ਹੈਂਡ ਦਾ ਕੰਮ ਆ ਜੀ, ਬਾਹਾਂ ਤੇ ਗਲੇ ਤੇ ਹੈਂਡ ਦਾ ਕੰਮ ਆ ਪਿਓਰ। ਤੁਸੀਂ ਚੈੱਕ ਕਰ ਲਓ। ਤੇ ਇਹ ਵੀ ਰੇਟ ਉਹੀ ਜਾਊਗਾ, ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਸਾਡੇ ਤੋਂ ਮੰਗਿਓ ਵੀ ਨਾ, ਕਿਉਂਕਿ ਅਸੀਂ ਪਹਿਲਾਂ ਹੀ ਦਿਲ ਤੇ ਪੱਥਰ ਧਰ ਕੇ ਰੇਟ ਸਿੱਟੇ ਨੇਗੇ ਥੱਲੇ।
ਆਹ ਲਾਈਟ ਜਿਹਾ ਕਲਰ ਵਾਲਾ ਵਧੀਆ।
ਹਾਂਜੀ, ਇਹ ਵੀ ਜਿਨ੍ਹਾਂ ਦੀ ਹਾਈਟ ਛੋਟੀ ਹੈਗੀ ਉਹਨਾਂ ਦੇ ਲਈ ਆ ਜੀ ਇਹ ਸੂਟ ਵੀ। ਇਹ ਸੂਟ ਤਾਂ ਸਾਰਿਆਂ ਨੂੰ ਬਹੁਤ ਪਸੰਦ ਆਉਂਦਾ ਸੀ, ਬਟ ਇਹ ਹਾਈਟ ਦਾ ਚੱਕਰ ਪੈ ਜਾਂਦਾ ਸੀ। ਬਾਹਾਂ ਤੁਸੀਂ ਦੇਖ ਸਕਦੇ ਹੋ ਜੀ, ਦੇਖੋ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ, ਬਿਲਕੁਲ ਵੱਖਰਾ ਸੂਟ ਬਣਨਾਗਾ ਜਿਨ੍ਹਾਂ ਨੂੰ ਸਮਝ ਆ ਗਈ। ਲਓ ਜੀ, ਇਹਦੇ ਨਾਲ ਦੁਪੱਟਾ ਆਊਗਾ, ਲਾਈਟ ਜਿਹਾ ਕਲਰ ਹੈ। ਇਹਦੇ ਵਿੱਚ ਛੋਟੇ ਛੋਟੇ ਦੋ ਦਾਗ ਜਿਹੇ ਨੇ ਲੱਗੇ ਹੋਏ ਜੀ, ਇਹ ਤਾਂ ਤੁਸੀਂ ਸਾਫ਼ ਕਰ ਲੈਣੇ ਆ ਪੈਟਰੋਲ ਵਗੈਰਾ ਨਾਲ। ਸੂਟ ਬਹੁਤ ਸੋਹਣਾ ਬਣਨਾ, ਪਰ ਹਾਈਟ ਛੋਟੀ ਵਾਲਾ ਇਹ ਸੂਟ ਲਵੇ ਜੀ। ਸਿੰਮੀ, ਤੇਰਾ ਫੋਨ ਕਿੱਥੇ ਜੇ ਰਹਿੰਦਾ ਜੀ? ਸਾਰਾ ਸੂਟ ਦਿਸ ਜਾਂਦਾ।
ਹੂੰ।
ਲਓ ਜੀ, ਪੀਚ ਕਲਰ ਦਾ ਸੂਟ ਆ ਜੀ।
ਘਰੇ ਪਿਆ ਦਾ ਫੋਨ ਦਾ ਚਾਰਜ ਲੱਗਿਆ।
ਇਹਦਾ ਵੀ ਕੱਪੜਾ 4.25 ਮੀਟਰ ਹੈਗਾ। ਇਹ ਵੀ ਪਲੀਜ਼ ਛੋਟੀ ਹਾਈਟ ਵਾਲਾ ਹੀ ਕੰਟੈਕਟ ਕਰੇ, ਛੋਟੀ ਹਾਈਟ ਵਾਲਾ ਇਹਦੇ ਨਾਲ ਲਈ, ਜਿਨ੍ਹਾਂ ਦੀ ਹਾਈਟ ਛੋਟੀ ਹੋਵੇ, ਕਿਉਂਕਿ
ਉਹ ਸ਼ਾਰਟ ਕਮੀਜ਼ ਦਾ ਵੀ ਰਿਵਾਜ ਆ ਬਾਈ, ਅਗਲਾ ਵੱਡੀਆਂ ਵੀ ਬਣਾ ਲੈਣਗੀਆਂ।
ਹਾਂ ਚਲੋ ਸ਼ਾਰਟ ਕਮੀਜ਼।
ਇਹਦੇ ਚ ਐ ਨਹੀਂ ਹੈਗਾ ਕਿ ਛੋਟੀ ਬਣਾਉਣੀ ਹੈ, ਤੂੰ ਇਹ ਸਾਰੇ ਲਈ ਹੈ ਕਿਆ।
ਚਲੋ ਜਿਹਨੇ ਸ਼ਾਰਟ ਸ਼ਰਟ ਬਣਾਉਣੀ ਹੈ ਜੀ, ਕਹਿੰਦੇ ਵੱਡੀ ਹਾਈਟ ਵਾਲਾ ਵੀ ਇਹ ਸੂਟ ਆ ਜਿਹੜਾ ਉਹ ਬਣਾ ਸਕਦਾ ਜੀ। ਇਹ ਵੀ ਵਿਦਆਊਟ ਦੁਪੱਟਾ।
ਹਾਂ, ਸਭ ਆਪਣੇ ਮਜ਼ਾਕ ਉਡਾਇਆ ਪਿਆ ਯਾਰ ਛੋਟੀ ਹਾਈਟ ਵਾਲਿਆਂ ਦਾ ਨਾ ਵੀ। ਅਸੀਂ ਬਥੇਰੇ ਰੱਬ ਨੂੰ ਹੱਥ ਪਾਉਂਦੀਆਂ ਹੀ ਆ।
ਤੈਨੂੰ ਅਸੀਂ ਕੁਛ ਕਿਹਾ?
ਛੋਟੀ ਹਾਈਟ ਤੂੰ ਸਾਨੂੰ ਹੀ ਕਹਿਣੀ ਹੈਗੀ।
ਲਓ ਜੀ, ਪੂਰਾ ਸੋਹਣਾ ਸੂਟ ਆ ਜੀ, ਬਹੁਤ ਸੋਹਣਾ। ਇਹਦੇ ਨਾਲ ਹੈਗੀ ਆ ਮੈਚਿੰਗ ਦੇ ਵਿੱਚ ਬਾਟਮ, ਬਟ ਦੁਪੱਟਾ ਨਹੀਂ ਹੈਗਾ ਜੀ, ਪਰ ਫਿਰ ਵੀ ਇੰਨਾ ਹੈਂਡ ਦਾ ਕੰਮ 1100 ਚ ਕੁਛ ਨਹੀਂ ਕਹਿੰਦਾ ਜੀ। ਦੁਪੱਟੇ ਵੀ ਘਰੇ ਵੀ ਪਏ ਹੁੰਦੇ ਆਪਣੇ ਕੋਲੇ, ਤੁਸੀਂ ਉਹਨਾਂ ਨਾਲ ਬਣਾ ਸਕਦੇ ਹੋ ਸੂਟ। ਤੈਹਾਂ ਲਾ ਦੇ ਭੈਣੇ।
ਵਿਚਾਰੀ ਨੂੰ ਲਾਉਣੀ ਆਣੀ ਆਉਂਦੀ ਨੇ ਤਾਂ ਲਾ ਲੈਂਦੀ। ਚੱਲ ਕੋਈ ਨੀ, ਦੇਵੀ ਹੈਗੀ ਦੇਵੀ।
ਕੋਈ ਨਹੀਂ। ਲਓ ਜੀ, ਮਹਿਰੂਨ ਸੂਟ ਆ ਜੀ, ਪਿਓਰ ਕਰੇਪ ਤੇ ਸੂਟ ਰਹਿਣ ਵਾਲਾ ਗਾ। ਤੁਸੀਂ ਚੈੱਕ ਕਰ ਸਕਦੇ ਹੋ, ਪਿਓਰ ਕਰੇਪ ਦੇ ਉੱਪਰ ਸੂਟ ਹੈ, ਨਾਲ ਦੁਪੱਟਾ
ਉਹਦੀ ਟੋਕ ਪਾਈ ਦੀ।
ਚੈੱਕ ਕਰੋ ਜੀ ਦੁਪੱਟਾ। ਟੋਕ ਟੋਕ ਤਾਂ ਕੱਢ ਲੂਗੀ ਇਹ।
ਟੋਕ ਸੀਗੀ ਟੋਕ। ਪਤਾ ਨਹੀਂ ਹੈ ਤਾਂ ਅੰਦਰ ਮੋੜ ਕੇ ਗਿਆ ਸੀ।
ਉਹ ਤਾਂ ਸੇਲ ਕਰਤਾ ਸੀ ਟੋਕ ਦਾ।
ਇਹੀ ਸੀਗਾ।
ਆਪਾਂ ਤਾਂ ਦੱਸ ਕੇ ਵੀਡੀਓ ਬਣਾ ਰਹੇ ਆ ਵੀ ਭਾਈ ਟੋਕ ਕਿਸੇ 'ਚ ਵੀ ਮਿਲ ਸਕਦੀ ਹੈ ਸਾਨੂੰ, ਬਾਅਦ ਚ ਨਾ ਕਿਹੋ।
ਸਹੀ ਹੈਗਾ।
ਲਓ ਜੀ,
ਆ ਲਹਿੰਗਾ ਦਿਖਾਇਆ ਨਹੀਂ ਕਿਸੇ ਨੂੰ?
ਪਿਓਰ ਚਨੂਨ ਤੇ ਆ, ਨਾਲ ਬਾਟਮ ਹੈ, ਨਾਲ ਸੋਹਣਾ ਜਿਹਾ ਦੁਪੱਟਾ ਪਿਓਰ ਦਾ।
ਦਿਖਾਇਆ ਸੀ।
ਲਓ ਜੀ, ਲੁੱਟ ਲਿਓ ਮੇਲਾ ਕਰਾਂ, ਸੂਟ ਨਹੀਂ ਇਹ ਛੱਡਣ ਵਾਲਾ ਹੈਗਾ। ਪਿਓਰ ਚਨੂਨ ਤੇ ਸੂਟ ਆ ਜੀ। ਜੇਕਰ ਕਿਸੇ ਨੇ ਆਪਣੀ ਮੰਮੀ ਵਗੈਰਾ ਨੂੰ ਬਣਾਉਣਾ ਹੋਵੇ ਸੂਟ
ਭਾਵੇਂ ਤੂੰ ਪਤਾ ਕੀ ਕਰ, ਲਿਫਾਫੇ ਚੱਕ ਲੈ, ਸੂਟ ਚੱਕ ਲੈ।
ਬਣਾ ਸਕਦੇ ਹੋ।
ਬਣਾ ਸਕਦੇ ਹੋ ਜੀ।
ਕਲਰ ਵੀ ਪਿਆਰਾ।
ਐਂ ਜੀ ਵੀਡੀਓ ਬਣਾਉਣ ਦਾ ਵਾਲਾ ਨਜ਼ਾਰਾ ਆਉਂਦਾ, ਦੂਜੀ ਦਾ ਨਹੀਂ ਆਉਂਦਾ। ਲਓ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਸੇਮ ਦੋ ਕਲਰ ਪਹਿਲਾਂ ਦਿਖਾ ਚੁੱਕੇ ਹਾਂ ਜੀ, ਇਸ ਕਰਕੇ ਖੋਲਾਂਗੇ ਨਹੀਂ ਕਿਉਂਕਿ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਰਹੀ ਹੈ।
30 15 ਮਿੰਟ ਦੀ ਹੋ ਗਈ।
15 ਮਿੰਟ ਦੀ ਹੋ ਗਈ। ਲਓ ਜੀ, ਅਗਲਾ ਸੂਟ ਦੇਖੋ ਜੀ, ਫਟਾਫਟ ਚੈੱਕ ਕਰੀ ਚੱਲੋ ਭੈਣੋ ਸੂਟ। ਇਹਦੇ ਨਾਲ ਇਹ ਦੁਪੱਟਾ ਜੀ। ਲਓ ਜੀ, ਆਹ ਵੀ ਸੂਟ ਆਪਣਾ ਬਹੁਤ ਜ਼ਿਆਦਾ ਮਹਿੰਗਾ ਸੀ, ਇਹ ਵਿਚਾਰਾ ਪਤਾ ਨਹੀਂ ਕਿਵੇਂ ਇਹ ਰਹਿ ਗਿਆ। ਇਹ ਸੂਟ ਵੀ ਇਸੇ ਰੇਟ 'ਚ ਹੀ ਜਾਊਗਾ ਜੀ। ਸੋਹਣਾ ਟੈਬੀ ਸਿਲਕ ਦਾ ਦੁਪੱਟਾ ਨਾਲ, ਦਿਖਾ ਦਿਓ, ਦਿਖਾ ਦਿਓ। ਲਓ ਜੀ, ਰੈੱਡ ਸੂਟ ਆ ਗਿਆ, ਡੱਲ ਜਿਹਾ ਵਰਕ ਹੈ ਇਹਦੇ ਉੱਤੇ ਰੈੱਡ ਸੂਟ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਬਾਹਾਂ ਦਾ ਕੰਮ ਆ, ਦੇਖੋ ਬਾਹਾਂ ਦਾ ਕੰਮ ਦੇਖੋ ਜੀ ਕਿੰਨਾ ਹੋਇਆ ਵਿਆ। ਘੇਰਾ ਆ ਗਿਆ ਤੇ ਨੈਕ ਤੇ ਆ ਗਿਆ ਜੀ ਵਰਕ। ਬਾਟਮ ਤੇ ਦੇਖਦੇ ਆ। ਲਓ ਜੀ, ਬਾਟਮ ਤੇ ਵੀ ਵਰਕ ਆ ਜੀ, ਲਾਟਰੀ ਲੱਗ ਗਈ। ਰੈੱਡ ਕਲਰ ਦਾ ਸੂਟ ਆ ਜੀ। ਜੇਕਰ ਕੋਈ ਭੈਣ ਇੱਕ ਵਾਰੀ ਪਾ ਕੇ ਦੁਬਾਰੇ ਪਾਉਣਾ ਨਹੀਂ ਚਾਹੁੰਦੀ, ਸੂਟ ਖਰੀਦ ਲਓ ਜੀ ਰੈੱਡ ਕਲਰ ਦਾ, ਕੁਛ ਨਹੀਂ ਕਹਿੰਦਾ।
ਨਵੀਂ ਨਵੀਆਂ।
ਬਹੁਤ ਸੋਹਣਾ ਰੈਸਟ ਕਲਰ ਦਾ ਨਾਲ ਮੈਚਿੰਗ ਦੁਪੱਟਾ ਹੈਗਾ ਜੀ। ਲਓ ਜੀ,
ਕੀ ਲੱਗ ਰਹੀ ਹੈ?
ਰੈਸਟ ਕਲਰ ਦਾ ਬਹੁਤ ਸੋਹਣਾ ਦੁਪੱਟਾ ਇਹਦੇ ਨਾਲ, ਖਰੀਦ ਲਓ ਜੀ 1100 ਰੁਪਏ ਦੇ ਵਿੱਚ ਸੂਟ। ਦੇਖੀ,
ਆਲਾ ਕੀ ਬਣੀ ਰਸਤੇ ਕਿੱਥੇ
ਉਹ ਦੁਪੱਟਾ ਸੀਗਾ ਉਹਦੇ ਵਿੱਚ। ਲਓ ਜੀ, ਬਾਜ਼ੂ ਦਾ ਕੰਮ ਇੰਨਾ ਪਿਆਰਾ, ਇੰਨਾ ਪਿਆਰਾ ਬਾਜ਼ੂ ਦਾ ਕੰਮ ਆ ਨਾ, ਬਸ।
ਲਿਆ ਖੋਲੀ ਬੇਟੇ ਕੋ ਖੋਲੀ ਪਟਵਾ ਹੈ।
ਆਹ ਗਲੇ ਤੇ ਆ ਗਿਆ ਜੀ,
ਹਾਂ,
ਨੈਚੁਰਲ ਕਰੇਪ ਤੇ ਸੂਟ ਹੈਗਾ, ਨਾਲ ਦੁਪੱਟਾ ਗਾ ਇਹ ਵਾਲਾ। ਤੁਸੀਂ ਕੋਈ ਵੀ ਦੁਪੱਟਾ ਰੈਡੀ ਕਰ ਸਕਦੇ ਹੋ ਜੀ।
ਉਹ ਨਿਕਲ ਜਾਣੇ ਵਿੱਚ ਹੋਰ।
ਲਓ ਜੀ, ਪੂਰਾ ਘੈਂਟ ਸੂਟ ਹੈਗਾ 1100 ਚ।
ਮੰਮਾ ਜੀ, ਮੰਮਾ ਜੀ, ਆ ਦੇਖੋ ਮੰਮਾ ਜੀ, ਚੱਪਲ ਲੁਕੋ ਲਿਆ।
ਲਓ ਜੀ, ਪਿਓਰ ਚਨੂਨ ਦੇ ਉੱਪਰ ਸੂਟ। ਲਓ ਜੀ, ਰਾਤੋਂ ਰਾਤ ਵਿਕ ਜਾਣ ਸੂਟ ਭੈਣੋ। ਪਿਓਰ ਚਨੂਨ, ਪਿਓਰ ਦਾ ਦੁਪੱਟਾ, ਨਾਲ ਬਾਟਮ, 1100, 1100, 1100, 1100।
ਅੱਧੀ ਰਾਤ ਤੱਕ ਵੇਚ ਜਾਣੇ ਚਾਹੀਦੇ ਆ, ਕਿਉਂਕਿ ਸਾਰੇ ਕੋਈ ਵੀ ਸੌਣ ਨਾ ਇਹਨਾਂ ਦੇ ਘਰੇ ਆ ਜਾਓ ਜਗ੍ਹਾ, ਇਹਨਾਂ ਨੂੰ ਸੌਣ ਦਿਓ। ਸਾਰੀਆਂ 1 ਵਜੇ ਤੱਕ ਆਉਣੀਆਂ ਨੇ।
ਨਹੀਂ ਭੈਣੇ, ਰਾਤ ਨੂੰ ਤਾਂ ਨਾ ਆਇਓ ਹੁਣ।
ਨਹੀਂ ਨਹੀਂ, ਹੈ ਵੀ ਆਪਣੀ
ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਆ ਨੈਚੁਰਲ ਕਰੇਪ ਤੇ। ਇਹ ਡਿਜ਼ਾਈਨ ਮੈਂ ਤੁਹਾਨੂੰ ਕਰੇਪ ਤੇ ਦੂਸਰੀ ਤੇ ਵੀ ਦਿਖਾਇਆ ਸੀਗਾ, ਬਟ ਉਹ ਥੋੜਾ ਜਿਹਾ ਘੱਟ ਸੀਗਾ ਕੰਮ।
ਇਹਦੀ ਆ ਦਿੱਤੀ ਬੋਟਮ ਇੱਧਰ ਪਈ ਆ।
ਲਓ ਜੀ, ਬਾਜ਼ੂ ਵਰਕ ਦੇਖੋ, ਘੇਰਾ ਤੇ ਨੈਕ। ਲਓ ਜੀ, ਨਾਲ ਹੈਗਾ ਪਿਓਰ ਦਾ ਸੀਕੁਐਂਸ ਵਰਕ ਦੇ ਵਿੱਚ ਦੁਪੱਟਾ। ਇਹ ਸੀ ਸਾਡੀ ਅੱਜ ਦੀ ਵੀਡੀਓ। ਬਾਕੀ ਵੀਡੀਓ ਆਪਾਂ ਲਿਆਵਾਂਗੇ ਕੱਲ ਨੂੰ ਜੀ ਇੱਕ ਅੱਧੇ ਦਿਨ ਚ। ਪਹਿਲਾਂ ਇਹ ਸਾਰੇ ਸੂਟ ਕਰ ਦੋ ਸੇਲ। ਵੀਡੀਓ ਦੇਖਣ ਲਈ ਧੰਨਵਾਦ। ਸ਼ੇਅਰ ਕਰਨਾ ਨਾ ਭੁੱਲਿਓ ਜੀ, ਮੈਂ ਬਾਰ-ਬਾਰ ਕਹਿੰਦੀ ਹਾਂ ਜੀ। ਸਤਿ ਸ੍ਰੀ ਅਕਾਲ।